ਕਹਿੰਦਾ ਟਾਈਲਾਂ ਵਾਲੇ ਮਿਸਤਰੀ ਲੱਗ ਗਏ ਤਾਂ ਵਿਆਹ ਕਰ ਦੇਣਾ।
ਹਾਂ ਹਾਂ, ਛੇਤੀ ਉਹ ਕੰਮ ਨਿਬੇੜ ਦੇਣਾ ਇਹਦਾ।
ਨਹੀਂ ਚੱਲ, ਮੈਂ ਤਾਂ ਮੇਰੀ ਤਾਂ ਬਾਅਦ ਦੀ ਗੱਲ, ਤੇਰਾ ਤਾਂ ਸਾਰਾ ਕੁਝ ਨਿਬੜਿਆ, ਤੂੰ ਕਾਹਨੂੰ ਉਡੀਕਦਾ?
ਤੂੰ ਤੈਨੂੰ ਦੱਸਦਾ,
ਤੂੰ ਦੱਸ ਕਾਹਨੂੰ ਉਡੀਕਦਾ?
ਉਹ ਮੈਂ ਜਵਾਨ ਆ ਹਲੇ।
ਹਾਂ ਜਵਾਨ ਆ, ਜਾੜਾਂ ਤੇਰੀਆਂ ਟੁੱਟ ਗਈਆਂ,
ਤੂੰ ਤਾਂ ਚੱਲ, ਤੇਰੇ ਗੱਡੀ ਵੀ ਹੈਗੀ, ਫੁੱਲੇ ਲੱਗਣੇ ਬਾਈ।
ਲੈ
ਹਾਂ ਹਾਂ,
ਸਭ ਕੁਝ ਤੇਰਾ ਟੁੱਟ ਗਿਆ, ਹੁਣ ਤੂੰ ਜਵਾਨ ਆ।
ਨਹੀਂ, ਤੇਰੇ ਦੰਦ ਪੂਰੇ ਆ?
ਮੇਰੇ ਤਾਂ ਪੂਰੇ ਆ,
ਕਿੰਨੇ ਆ?
ਉਹਦੇ ਪੂਰੇ
ਮੇਰੇ ਪਹਿਲੇ ਹੀ ਪੂਰੇ ਆ, ਜਿੰਨੇ ਹੈਗੇ ਆ ਉਹਨੇ ਉਹ ਆ।
33 ਦੰਦ ਆ ਇਹਦੇ।
ਉਹ 32 ਹੁੰਦੇ, ਇਹਦੇ 33 ਆ।
ਲੈ ਮੇਰੇ
ਇੱਕ ਦੰਦ ਵੱਧ ਤੇ 33 ਆ।
ਇਹਨੂੰ ਕਰਾਉਣੇ ਸਰਦਾਰੀ ਕਰਾਉਣੇ ਆ।
ਉਹ ਦੇਖੀ ਦੇਖੀ, ਉਹ ਇਹ ਨਾ ਯੂਰੀਆ ਪਾਏ ਤੇ ਲੱਛਣ ਗਏ। ਲਓ ਜੀ ਬਾਈ, ਆਹ ਰਸੋਈ ਦੀ। ਚੱਲ ਆਪਣੇ ਚੈੱਕ ਕਰ, ਦੇਖ ਵੀ ਪਾਸ ਹੈ। ਚੜ ਜਾ ਉੱਪਰ।
ਮੈਂ ਮੇਰੇ ਵਜਨ ਨਾਲ ਟੁੱਟ ਗਈ ਤਾਂ ਨਹੀਂ।
ਲੈ, ਦੋਹਾਂ ਤੇ ਚੜ ਜਾਣਾ ਸੀ। ਫੋਡੇ ਵਧੀਆ ਬਣਾਏ ਪਏ ਉਦਾਂ।
ਉਰੇ ਬਣਨੀ ਹੈ।
ਇੱਥੇ ਬਣਨੀ ਬਾਈ ਉੱਪਰ ਆ, ਲੈਂਟਰ ਨਾਲ ਜੋੜਤੀ। ਇੱਧਰ ਚੜਨੇ ਨੂੰ ਵੀ ਸੌਖਾ ਹੋ ਗਿਆ ਹੁਣ ਦੋਹੇ ਪਾਸੇ। ਲਓ ਜੀ ਬਾਈ, ਬੇਲੇ ਸ਼ਹਿਰ ਆਏ ਤੇ। ਹਾਂਜੀ ਬਾਈ, ਕਿੰਨੀਆਂ ਦੁਕਾਨਾਂ ਖੁੱਲੀਆਂ?
ਭਾਈ ਇੱਕ ਦੁਕਾਨ ਨਹੀਂ ਖੁੱਲੀ ਹੈਗੀ।
ਇੱਕ ਵੀ ਦੁਕਾਨ ਖੁੱਲੀ ਨਹੀਂ ਹੈਗੀ ਬਾਈ ਬੇਲੇ ਕੰਨੀ, ਸਾਰੀ ਬੰਦ ਹੈ। ਲੋਕ ਸਮਝਦਾਰ ਹੈ।
ਭਾਈ ਸਮਝਦਾਰ ਹੈ, ਕੋਈ ਦੁਕਾਨ ਉਹ ਦੇਖ ਸਾਰੀਆਂ ਬੰਦ ਹੈ, ਸਾਰੀਆਂ ਬੰਦ ਹੈ।
ਆ ਤੁਸੀਂ ਚੈੱਕ ਵੀ ਕਰ ਸਕਦੇ ਬਾਈ, ਜੇ ਆਪਾਂ ਕਹੀਏ ਵੀ ਝੂਠ ਕਹਿੰਦੇ ਆ। ਸਾਰੀਆਂ ਟੋਟਲੀ ਦੁਕਾਨਾਂ ਬੰਦ ਹੈ ਮਾਰਕੀਟ।
ਬਾਈ ਐਮਰਜੈਂਸੀ ਇੱਕ ਅੱਧਾ ਕੋਈ ਮੈਡੀਕਲ ਸਟੋਰ ਖੁੱਲਾ ਹੋਊਗਾ, ਬਾਕੀ ਬੰਦ ਹੈ।
ਚਲੋ ਆਏ ਆ ਨਾ ਹਮਨੇ। ਹਾਂ, ਜੇ ਬਾਈ ਕਿਸੇ ਨੇ ਕਿਹਾ ਏ, ਚਲੋ ਆਪਣਾ ਸਾਰਿਆਂ ਦਾ ਇੱਕ ਆਏ ਤਾਂ ਕਰਨਾ ਚਾਹੀਦਾ ਏ ਯਾਰ।
ਹਾਂ, ਨਾਲ
ਇੱਕ ਦਿਨ ਪਹਿਲਾਂ ਹੀ ਦੱਸਤਾ ਵੀ ਕਈ ਦਿਨ ਪਹਿਲਾਂ ਵੀ ਇੱਕ ਦਿਨ ਪੰਜਾਬ ਬੰਦ ਹੋਣਾ ਤਾਂ ਬੰਦ ਕਰਨਾ ਚਾਹੀਦਾ। ਜਿਹਨੇ ਨਹੀਂ ਕਰਿਆ ਉਹਦੇ ਵਾਸਤੇ ਬਾਈ ਗਲਤ ਗੱਲ ਹੈ।
ਇੱਕ ਦਿਨ ਕਰਨਾ ਯਾਰ, ਕਿਹੜੇ ਰੋਜ਼ ਕਰਨਾ ਹੈ।
ਇੱਕ ਦਿਨ ਇਹ ਹੈ ਕਿ ਨਹੀਂ? ਇਹ ਵੀ ਜਿਹੜੇ ਕਿਸਾਨ ਆ ਵੀਰ, ਸਾਰੇ ਆਪਣੇ ਹੱਕਾਂ ਕਰਕੇ ਹੀ ਖੜੇ ਆ ਬਈ। ਜੇ ਕਿਸਾਨ ਆ ਤਾਂ ਕਿਸਾਨਾਂ ਕੇ ਲਈ ਸਾਰੀ ਦੁਨੀਆ ਹੈ। ਖਾਣਾ ਪੀਣਾ ਆਪਣੇ ਕੇ ਲਈ ਵੀਰੇ।
ਆਪਣੇ ਗੱਲ ਹੈ ਬਾਈ।
ਨਾ ਕਣਕ ਮਿਲੀ ਨਾ ਚੌਲ ਮਿਲੀ, ਫਿਰ ਭੁੱਖ ਮਾਰੀ ਹੋ ਜਾਣੀ, ਫਿਰ ਔਖਾ ਹੋਣਾ ਹੈ।
ਹੁਣ ਰੋਪੜ ਵੀ ਬਾਈ, ਆਪਣੇ ਰੋਪੜ 'ਚ ਵੀ ਸਾਰਾ ਬੰਦ ਹੈ,
ਆ ਤੁਸੀਂ ਦੇਖ ਲਓ ਬਾਈ, ਬੇਲਾ ਸ਼ਹਿਰ ਹੈ। ਲੈ ਅਸੀਂ ਇਹੀ ਦੇਖਣ ਆਏ ਤੇ ਵੀ ਕਿੱਥੇ ਕਿੱਥੇ ਖੁੱਲਾ ਏ, ਪਰ ਨਹੀਂ, ਸਾਰਾ ਪ੍ਰੋਜੈਕਟ ਬੰਦ ਆ ਸਿਰੇ ਤੇ ਲੈ ਕੇ।
ਸਾਰਾ ਹੀ ਬੰਦ ਆ। ਨਹੀਂ, ਸਾਰੀ ਮਾਰਕੀਟ ਖੁੱਲੀ ਹੁੰਦੀ ਹੈ।
ਚੱਲੀਏ ਹੁਣ ਰੋਪੜ।
ਰੋਪੜ ਵੀ ਬੰਦ ਆ ਆਪਣਾ ਬਾਈ, ਮਨੇ ਨੂੰ ਫੋਨ ਕਰਿਆ ਤਾਂ।
amana ਮਨਾ ਬਾਈ ਗਿਆ ਪਾ ਸਾਡਾ amana, ਉਹ ਕਹਿੰਦਾ ਵੀ ਅਸੀਂ ਆਈਕੂ ਦੇ ਦੇ, ਪੂਰਾ ਰੋਪੜ ਵੀ ਬੰਦੇ ਆਪਣੇ। ਚੱਲੀਏ ਹੁਣ ਗੱਲ।
ਚਲੋ ਬਾਈ।
ਚਲੋ, ਠੰਡ ਹੋ ਗਈ ਬਾਈ, ਉਹ ਪਿੰਡ ਜਾ ਕੇ ਦੱਸੂਗਾ ਤੁਹਾਨੂੰ ਕਿੰਨੀ ਕੁ ਹੈ। ਲਓ ਜੀ ਬਾਈ, ਮਨੇ ਲਈ ਲੱਗ ਗਿਆ ਮਿਸਤਰੀ।
ਬਾਈ ਠੰਡ ਤਾਂ ਲੱਗ ਗਈ ਆ।
ਬਾਈ ਤੇਰੇ ਪਾ ਮੈਂ ਸਵੇਰੇ ਆਇਆ ਤਾਂ ਮੇਰਾ ਕੰਮ ਕਰ ਦੂਗਾ? ਬਾ ਠੀਕ ਹੈ।
ਨਹੀਂ ਅਸੀਂ ਨਹੀਂ ਕਰਨਾ ਹੈਗਾ।
ਨਾ ਇਹ ਨਾ ਕਰ। ਉਹ ਵਾਹ ਓ ਬਾਈ, ਕੀ ਹਾਲ ਹੈ? ਠੀਕ ਹੈ? ਹਾਂ, ਠੀਕ ਨਹੀਂ ਹੈਗਾ, ਠੰਡ ਲੱਗਦੀ ਹੈ। ਠੰਡ ਵੀ ਲੱਗਦੀ ਫੇ ਕਿਆ ਚੱਕਰ ਹੈ?
ਰਜਾਈਆਂ ਕੋਲ ਹੈ ਰਜਾਈਆਂ ਕੋਲ ਹੈ।
ਹਾਂ, ਰਜਾਈ ਨਹੀਂ ਯਾਰ ਬਾਈ, ਖੋਲ ਕੇ ਦੇਖ ਲਿਆ। ਕੋਈ ਨਹੀਂ, ਕੋਈ ਨਹੀਂ, ਇਹਨਾਂ ਦਾ ਵੀ ਕਾਰੋਬਾਰ ਹੈ।
ਉੱਪਰ ਨੂੰ ਲੈ ਲੈ, ਉੱਪਰ ਤੇ ਲੈ ਲੈ, ਉੱਪਰ ਨੂੰ ਠੰਡ ਨਹੀਂ ਲੱਗਣੀ।
ਦੱਲੀ ਹੈ ਉਹ, ਦੱਲੀ ਹੈ ਨਾ ਦੱਲੀ ਨੂੰ ਮੈਂ ਉਹਨੇ ਦੱਲੀ ਪਾ ਤੇਰੀ ਪਰਚੀ ਆਈ ਹੈ ਕਵਿੰਦਰ ਬਾਈ ਪਾ।
ਪਰਚੀ ਦਾ ਨਾ ਨਾ ਇਹਦੇ ਕੋਲ ਕਿੱਥੇ ਆਈ ਹੈ?
सामान आज कम है।
ਹਾਂ, ਕਿਆ ਕਹਿੰਦਾ?
सामान कम है।
ਅੱਛਾ, ਸਮਾਨ ਕੰਮ ਹੈ, ਫੇਰ ਹੁਣ ਕਿਆ ਕਰੀਏ?
ਆਵੇਗੇ ਲੈ ਲਵਾ।
ਲੈ ਕੇ ਆਈਏ?
कल आएगा। कल आएगा।
ਅੱਛਾ, ਕੱਲ ਆਏਗਾ। ਕੋਈ ਨਹੀਂ, ਕੋਈ ਨਹੀਂ ਬਾਈ, ਉਦਾਂ ਛਾੜ ਛੂੜ ਜੇ ਵਿਕੀ ਜਾਂਦੇ ਆ ਫਿਰ ਠੀਕ ਹੈ।
ਮਨਾ ਦੇ ਕਿਆ ਦਿਖਾਈ ਜਾਂਦਾ।
ਮਨਾ ਗਿਆ।
ਕਹਿੰਦਾ ਘਰਾੜੇ ਮਾਰ ਦੋ, ਬੰਦ ਕਰਨੇ ਦਾ ਤਰੀਕਾ।
ਮਨੇ ਐ ਦੱਸ ਵੀ ਆ ਟੱਚ ਕਿੰਨੀ ਵਾਰ ਪਵਾ ਲਈ ਜਿੱਦਾਂ ਫੋਨ ਲਿਆ?
ਪਹਿਲੀ ਵਾਰ ਪਾਈ ਹੈ।
ਨਹੀਂ ਨਹੀਂ, ਹੈਂ, ਪੰਜ ਸੱਤ ਵਾਰ ਤਾਂ ਮੈਂ ਦੇਖ ਲਈ, ਇਹ ਝੂਠ ਨਾ ਬੋਲ। ਅਮਨੇ, ਮੇਰੀ ਗੱਲ ਸੁਣ, ਟੱਚ ਵਾਲੀ ਕੰਪਨੀ 'ਤੇ ਕੇਸ ਕਰਨਾ ਪੈਣਾ ਇਹਨੇ, 10 ਵਾਰ ਟੱਚ ਪਵਾ ਲਈ ਫੋਨ ਦੀ।
ਕੱਲੀ ਨੇ ਤਾਂ ਆਪ ਟੱਚ ਪਾਉਣੀ ਆ, ਟੋਫੀਆਂ ਲੁੱਟ ਗਿਆ
ਆ ਦੇਖ ਲੈ, ਸਾਡੇ ਕੋਲ ਕਿਰਪਾ ਕੋ ਆਏ, ਸਾਡੇ ਕੋਲ ਕਿਰਪਾ ਕੋ ਆਏ।
ਉਹ ਇਹਦਾ ਬਟਨਾਂ ਦੇ ਰੰਗ ਉੜ ਗਏ। ਦਲੀ, ਤੇਰੇ ਕੋਲ ਟੱਚ ਫੋਨ ਵੀ ਹੈਗਾ, ਝੂਠ
ਕਿੱਥੇ ਆ? ਮੇਰੇ ਕੋਲ ਆਏ
ਓ ਮੇਰੀ ਗੱਲ ਸੁਣ, ਅੰਦਰ ਅੰਦਰ ਕਿਆ ਲੁਕੋ ਕੇ ਰੱਖਿਆ ਵਾ ਉਹ?
ਝੂਠ ਝੂਠ ਨਾ ਬੋਲੀ, ਜਿਹੜਾ ਅੰਦਰ ਲੁਕੋ ਕੇ ਰੱਖਿਆ ਵੇ।
ਨਹੀਂ ਆਏ ਉਹ ਸੀ।
ਹਾਂ,
ਇਹ ਟਾਂਚ ਹੁੰਦਾ ਇਹ ਆ ਗਿਆ ਦੇਖਣਾ ਤਾਂ।
ਅੰਦਰ ਲੁਕੋ ਕੇ ਰੱਖਿਆ ਵਾ ਇਹਨੇ ਬਾਈ।
ਮੈਨੂੰ ਪਤਾ ਇਹ ਰਾਤ ਨੂੰ ਨੈਟ ਚਲਾਉਂਦਾ ਹੈਗਾ ਏ।
ਹਾਂ,
ਦਲੀ, ਹੈਗਾ ਨਾ ਬਾਈ?
ਮੈਂ ਠੀਕ ਨਹੀਂ ਗੱਲ।
ਅਮਨੇ ਬਾਈ, ਅਸੀਂ ਬੇਲੇ ਜਾ ਕੇ ਆਏ ਆ, ਟੋਟਲ ਬੇਲਾ ਬੰਦ ਆ। ਤੂੰ ਰੋਪੜ ਦੀ ਦੱਸ।
ਰੋਪੜ ਤਾਂ ਬੰਦ ਕਰਾ ਦਿੱਤਾ ਅੱਜ ਕੱਦਾ।
ਸਾਰਾ ਹੀ ਕੋਈ ਦੁਕਾਨ ਨਹੀਂ, ਪਰ ਤਿੰਨ ਦੁਕਾਨਾਂ ਖੁੱਲੀਆਂ ਮਿਲੀਆਂ। ਹੁਣ amana ਦੱਸੂਗਾ। ਹਾਂ,
ਤਿੰਨ ਠੇਕੇ
ਉਹਨੇ
ਉਹ ਤਾਂ ਉਹਨੂੰ ਕਦੇ ਵੀ ਬੰਦ ਨਹੀਂ ਕਰਾਇਆ ਹੁੰਦਾ।
ਠੇਕੇ ਖੁੱਲੇ ਆ, ਠੇਕੇ ਬੰਦ ਹੋਣੇ ਚਾਹੀਦੇ ਬਾਈ, ਅੱਜ ਠੇਕੇ ਖੁੱਲੇ ਆ।
ਸਦਾ ਵਾ। ਉਹਨਾਂ ਲੋਕਡਾਊਨ ਮਾ ਬੰਦ ਨਹੀਂ ਹੋਈ।
ਸਹੀ ਗੱਲ ਆ ਬਾਈ। ਮਨੇ ਉਹ ਸਰਕਾਰੀ ਆ,
ਉਹ ਸਰਕਾਰ ਬੈਂਕ ਵੀ ਬੰਦ ਕਰਾਤੇ ਲੋਕਾਂ ਨੇ ਤਾਂ ਅੰਦਰ ਵੜ ਕੇ।
ਉਹ ਨਹੀਂ ਬੰਦ ਹੋਣ। ਹਾਂ।
ਨਹੀਂ, ਬੈਂਕ ਤਾਂ ਬੰਦ ਆ ਬਈ, ਬੰਦ ਆ।
ਹਾਂ, ਮੈਂ ਰੋਪੜੇ ਦਾ ਬੈਂਕ ਵੀ ਬੰਦ ਕਰਾ।
ਮਨੇ ਯਾਰ, ਉਹ ਮੁੰਡੇ ਦਾ ਫੋਨ ਆਇਆ ਤਾਂ ਕਹਿੰਦਾ ਮਸ਼ੀਨ ਸਵਾਰ ਜਾ। ਮੈਂ ਕਿਹਾ ਬਾਈ ਉਹਨੂੰ ਸਮਾਨ ਹੀ ਨਹੀਂ ਮਿਲਿਆ, ਹੁਣ amana ਵੀ ਕਿਆ ਸਵਾਰ ਜਵੇ।
ਬੈਂਕ ਤਾਂ ਮਨੇ ਬੰਦ ਤੇ।
ਬੰਦ
ਆਏ ਕਰ ਵੀਡੀਓ ਬਣਾ
ਹਾਂ
ਆ ਸਾਰਾ ਦਿਨ।
ਆਪਣੀ।
ਹਾਂ, ਦੱਸ ਦੱਲੀ ਹੁਣ ਛੇਤੀ ਦੱਸ ਦੇ, ਵੀਡੀਓ ਬਣਦੀ।
ਇਹ ਜਾ।
ਕਿਆ ਹੋ ਗਿਆ? ਕੱਲਾ ਹੀ ਅਸੀਂ ਜਾਂਦਾ ਕਿਆ? ਉਹਨੇ ਕਿਆ ਖਿਲਾਤਾ?
ਉਹ ਐ ਕੁਝ ਨਹੀਂ ਬਸ ਕਿਆ ਚੱਕਰ।
ਮੈਨੂੰ
ਨਾਲੇ ਸੇਕੀ ਜਾਂਦਾ ਹੋ ਗਿਆ ਕੁਛ। ਦੇਖੀ ਕਿਆ ਕਰਤਾ, ਮੈਨੂੰ ਵੀ ਦੱਸ ਦੋ।
ਨਹੀਂ ਸਾਡੀ ਹੋਰ ਗੱਲ ਹੈ। ਠੀਕ ਨੇ ਆਪਣੀ। ਤੂੰ ਦੱਸ ਨਹੀਂ ਸਕਦਾ ਵੀਡੀਓ ਵੀ ਕਿਆ ਦੱਸਾਂ ਤੈਨੂੰ।
ਉਹਨੇ ਖਿਲਾਤਾ ਕੁੱਤੇ ਨੂੰ।
ਮੈਂ ਕਾਹਨੂੰ ਖਿਲਾਇਆ? ਤੇਰੇ ਨਾਲ ਕੁਛ ਆਹੋ ਦੱਸ ਉਹਨੂੰ।
ਆੜੀ ਆ ਮੇਰਾ ਦੱਲੀ, ਐਂ ਤਾਂ ਦੱਸ, ਪਰਚੀ ਨਹੀਂ ਆਈ ਸਾਡੀ ਅਰਦੀ।
ਹਾਂ, ਨਹੀਂ ਦੱਸੀ ਇਹਨੂੰ।
ਕਿਹਦੀ?
ਦੋ ਆ ਗਈਆਂ ਬਾਬੇ ਦੀਆਂ।
ਤੂੰ ਕਿੱਥੇ ਆਉਣੀ ਆ?
ਨਾ, ਦੋ ਗੇਰੇ ਹੁਣ ਤੀ ਕਰ ਆਉਣੀ ਆ।
ਆਉਣੀ ਹੋਣੀ।
ਹਾਂ ਬਾਈ, ਪੂਰੇ ਮਿੱਲ ਦੀ ਜਾਣਕਾਰੀ ਦੱਲੀ ਪਾਏ।
ਖਤਮ ਹੁਣ ਕੰਮ।
ਆਉਣੀ ਹੋਣੀ। ਮੈਂ 6 ਕਿਹੜੇ ਦਾ ਆਇਆ?
ਇਹ ਕਿਸੇ ਦੀ ਛੇ।
ਪੰਜ ਆ, ਪੰਜ ਕਿਹੜੇ ਦਾ ਬਾਬੇ ਤਿਆਰ ਆ।
ਇਹਦੇ ਬਾਪੂ ਨੇ ਪੁੱਛ ਲਾ ਹਾਲ ਚਾਲ ਆ ਗਿਆ, ਇਹਦਾ ਬਾਪੂ ਆ ਗਿਆ।
ਹੈ ਰਵੀ ਆ ਗਿਆ।
ਉਹਦਾ ਤੇ 3 ਦਿਨ ਬਾਅਦ ਆਇਆ ਬਾਈ।
ਨਾ ਮੈਂ ਪੀਏ ਦੀ ਮੁੜ ਕੇ ਆਇਆ।
ਜਾਣ ਕੇ ਲਾ ਕੇ ਆਉਂਦੇ ਤਿੰਨ ਦਿਨ ਉਹ,
ਹਾਂ,
ਸਾਨੂੰ ਪੁੱਛ ਕੇ ਦੇਖ।
ਜਾਣ ਕੇ ਲਾ ਕੇ ਆਉਂਦੇ ਤਿੰਨ ਦਿਨ।
ਹਾਂ,
ਉਹ ਨਹੀਂ
ਮੇਲਾ ਭਰਦਾ
ਚਾਹ
ਪਤਾ ਮਨੇ
ਉੱਥੇ।
ਨਹੀਂ ਪੀਣੀ।
ਐਤਕੀ ਪਤਾ ਕਿਆ ਹੋਇਆ?
ਹਾਂ, ਦੱਸ ਦੇ ਇਹਨੂੰ।
ਉਹ ਸੁਣਦਾ ਸੀ,
ਮਸੀ ਮਸੀ ਤਾਂ ਖੁੱਲੀ ਹੁੰਦੀ ਹੈ।
ਬਸ ਇਹਦਾ ਘਰ ਤੇ ਨਿਕਲਦੇ ਕਹਿ ਦਿੱਲੀ।
ਉਹ ਕਿਸੇ ਦੀ ਫੱਟੀ ਰਹਿ ਗਈ ਵਿੱਚ, ਉਹ ਮਸ਼ੀਨ 'ਚ ਕਰਤੀ।
ਓ ਭਾਈ,
ਮਿੱਲ ਖੜ ਗਿਆ ਤਾਂ ਮਨੇ, ਤਾਂ ਕਰਕੇ ਉੱਥੇ ਟਾਈਮ ਲੱਗ ਗਿਆ।
ਮੈਨੂੰ ਗੱਲ ਮੈਨੇ ਤਾਂ ਜ਼ਿਆਦਾ ਹੋ ਗਈ।
ਵੀਰੇ, ਕਜਾਰੀਆ ਕੰਪਨੀ ਟਾਇਲ ਲਾਉਣੀ ਆ ਮਨੇ ਤੇ?
ਕਜਾਰੀਆਂ ਦੀ
ਮੈਂ ਤਾਂ ਕਿਹਾ ਕਜਾਰੀਆ ਦੀ ਲਾ ਲੈ, ਇਹ ਕਹੀ ਆ ਜੌਨਸਨ ਲਾਉਣੀ, ਜੌਨਸਨ ਲਾਉਣੀ ਹੈ।
ਥੋੜੇ ਜਿਹੇ ਪੈਸੇ ਘੱਟਦੇ ਦੇ ਦੇ ਯਾਰ।
ਪੈਸੇ ਲੈ ਲੈ ਯਾਰ, ਦੱਬਦਾ ਕਿਤੇ।
ਪਤੰਗੇ
ਕਿੰਨੇ ਲੈਣੇ ਦੱਸ।
ਥੋੜੇ ਪੈਸੇ ਘੱਟ, ਇੱਕ ਆਹ ਮਨੀਮ ਚੱਕੀ ਫਿਰਦਾ ਮੈਂ ਕੋਲ।
ਦੇ ਦੇਣੇ।
ਆਮਨੇ ਇਹਨੂੰ ਪੁੱਛ, ਜੌਨਸਨ ਲਾਉਣੀ ਕਿ ਕਜਾਰੀਆ ਲਾਉਣੀ ਹੈ?
ਮੇਰੀ ਗੱਲ ਸੁਣ, ਤੈਨੂੰ ਮੈਂ ਸਕੀਮ ਦੱਸੀ ਤੀ ਨਾ, 1.5 ਲੱਖ ਤੇਰਾ, ਡੇਢ ਮੇਰਾ, ਤਾਂ ਵੀ ਛੱਡ ਦਿੰਦੇ ਪੂਰੇ।
ਹਾਂ
ਮੈਨੂੰ ਸਕੀਮ ਵਧੀਆ ਦੀ
ਇਹਨੂੰ ਮੂਹਰੇ ਚੜ ਦਿੰਦੇ, ਇਹਨੇ ਗੱਡੀ ਲੈ ਜਾਂਦੇ।
ਬਾਈ, ਬਾਕੀ ਗੱਲਾਂ ਵਧੀਆ ਨਹੀਂ ਲੱਗੀਆਂ ਮੈਨੂੰ, ਰਸੋਈ ਵਧੀਆ ਲੱਗੀ ਅਮਨੇ ਦੀ। ਅਮਨੇ ਦੇਖਿਆ ਜਾ ਕੇ ਬੋਬੀਨਾ ਦਾ ਕਮਾਲ।
ਹਾਂ, ਮੈਂ ਕੱਲ ਦੇਖ ਲਈ ਸੀ ਵੀਡੀਓ।
ਚੱਲ ਲਓ ਜੀ ਬਾਈ, ਆਹ ਰਸੋਈ ਤੀ। ਚੱਲ ਅਮਨੇ ਚੈੱਕ ਕਰ, ਦੇਖ ਵੀ ਪਾਸ ਹੈ। ਚੜ ਜਾ ਉੱਪਰ।
ਮਨੇ ਮੇਰੇ ਵਜਨ ਨਾਲ ਟੁੱਟ ਗਈ ਤਾਂ ਨਹੀਂ।
ਲੈ ਦੋਹਾਂ ਨੇ ਚੜ ਜਾਣਾ ਸੀ। ਫੋਡੇ ਵਧੀਆ ਬਣਾਏ ਪਏ ਉਦਾਂ।
ਉਰੇ ਬਣਨੀ ਹੈ।
ਇੱਥੇ ਬਣਨੀ ਬਾਈ ਉੱਪਰ ਆ ਲੈਂਟਰ ਨਾਲ ਜੋੜਤੀ। ਇੱਧਰ ਚੜਨੇ ਨੂੰ ਵੀ ਸੌਖਾ ਹੋ ਗਿਆ ਹੁਣ ਦੋਹੇ ਪਾਸੇ।
ਉਰੇ ਤਾਂ ਬਹੁਤ ਖੁੱਲਾ ਮਨੇ ਨੂੰ ਉੱਪਰ
ਵਧੀਆ ਬਣ ਗਈ ਬਾਈ। ਅੱਛਾ, ਆਹ ਰਹਿੰਦਾ ਇੰਨਾ ਕੁ ਫੋਡਾ ਜਿਹਾ, ਬਾਕੀ ਠੀਕ ਹੈ ਨਾ।
ਰਹਿੰਦਾ। ਹਾਂ, ਆ ਦੇਖ ਇਹਨੂੰ ਉੱਪਰ ਬਾਲਣ ਰੱਖਿਆ ਵਾ।
ਇਹ ਬਾਈ ਬੂਟੇ ਪਟਾਏ ਤੇ ਬੂਟਿਆਂ ਨੇ ਜੜਾਂ ਕਾਬੂ ਕਰੀਆਂ ਵੀਆਂ। ਇਹ ਵੀ ਲੋਟ ਕਰਕੇ ਦਿਖਾਉਣੀਆਂ ਇਹਦੀਆਂ ਹਲੇ। ਇਹਨੂੰ ਕਿਹਾ ਵੀ ਇੱਕ ਜਗ੍ਹਾ ਲਾ ਦੇ ਟਿਕਾਣੇ 'ਚ। ਹਾਲੇ ਆਪਣੇ ਆਪ ਹੀ ਤਾਰਾਂ ਤੂਰਾਂ ਜੇ ਚੱਕ ਹੋਣੀਆਂ। ਉਹ ਬਿਜਲੀ ਵਾਲਾ
ਇਹਨੂੰ, ਹਾਂ, ਇਹਨੂੰ ਕਿਹਾ ਸਾਰਾ ਆਪਣਾ ਇੱਕ ਵਾਰ ਸੈੱਟ ਕਰਕੇ ਲਾ ਲੈਣਾ।
ਹਾਲੇ ਇਹ ਤੇ 12ਵਾਂ ਹੋਣਾ ਹੈ। ਉਹ ਜਿਹੜੇ ਕਹਿੰਦਾ ਬਿਜਲੀ ਵਾਲੀਆਂ ਉਹ ਤਾਰਾਂ ਜੀਆਂ, ਉਹ ਵੀ ਇੱਕ ਜਗ੍ਹਾ ਐਂਗਲ ਕਰ ਦੇਣੀ, ਫਿਰ ਕੱਪੜੇ ਇੱਕ ਜਗ੍ਹਾ ਹੋ ਜਾਣੇ। ਉੱਪਰ ਤੇ ਤਾਂ ਬਹੁਤ ਬੜਾ ਮਕਾਨ ਹੈ
ਹਾਂ,
ਕਿ ਨਹੀਂ?
ਖੁੱਲਾ ਹੈ ਖਾਸਾ ਉੱਪਰ ਤੋਂ।
ਪੌੜੀ ਵਧੀਆ ਲੱਗੀ ਬਾਈ। ਆ ਦੇਖੋ, ਇੰਨਾ ਸ਼ੋਅ ਜਿਹਾ ਨਹੀਂ ਹੁੰਦੀ ਉਤਰਨ ਲੱਗੇ।
ਟਾਈਮ ਦੇਖਣ ਲੱਗਿਆ ਵਾਂ।
ਲੈ ਬਹੁਤ ਖੁੱਲੀ ਯਾਰ, ਦੇਖ ਤਾਂ ਸਹੀ ਜਾ ਕੇ।
ਹਾਂ, ਦੇਖੋ ਹੁਣ ਖੁੱਲੀ ਆ ਯਾਰ ਕਾਫੀ ਰਸੋਈ।
ਆਹ ਕੱਚਾ ਕਰਨ ਲੱਗੇ ਵੇ ਬਾਈ ਮਿਸਤਰੀ ਟਾਇਲ ਵਾਲੇ ਜਿਹੜੇ ਆਏ ਪਏ ਨਵੇਂ ਦੇ। ਇਹ ਕਹਿੰਦੇ ਕੱਚਾ ਕਰਕੇ ਛੱਡ ਦੇਣਾ। ਆ ਦੇਖੋ ਹਮਨੇ।
ਆ ਖੁੱਲੀ ਛੱਡਣੀ ਜਗ੍ਹਾ ਰਸੋਈ ਦੇ।
ਹਾਂ ਨਾ ਨਾ, ਇਹ ਬੰਦ ਕਰ ਦੇਣੀ ਇਹਨਾਂ ਨੇ।
ਆਹ
ਤੂੰ ਆ ਦੇਖ ਇੱਧਰ ਟਾਇਲ ਵਾਲੇ ਮਿਸਤਰੀ ਆ ਗਏ ਭਾਈ, ਕੱਚਾ ਕਰਤਾ।
ਇਹਦੇ ਪਰ ਲੱਗ ਜਾਣੀ ਬਸ ਹੁਣ।
ਇਹਦੇ ਉੱਪਰ ਟਾਇਲ ਆ ਜਾਣੀ। ਇਹਨਾਂ ਨੇ ਲੇਬਲ ਕੱਢ ਲਿਆ ਆਪਣਾ, ਕੱਚਾ ਕਰਤਾ, ਇਹਦੇ ਉੱਪਰ ਟਾਇਲ। ਪੂਰੀ ਬਾਈ ਤੇਰੇ ਕਰਕੇ ਧੂਣੀ ਵਾਲੀ ਸੇਕ
ਹੁਣ ਕੱਪੜੇ ਤਾਂ ਫੁੱਕੇ ਪਏ ਆ, ਧੂਣੀ ਦਾ।
ਆਉਂਦਾ ਹੈ ਚਾਬੀ ਆਮਨੇ ਦੀ ਬਾਈ ਮੋਟਰਸਾਈਕਲ ਦੀ ਚਾਬੀ ਖੋ ਗਈ ਦੀ।
ਇਹਨੂੰ ਮਲ ਕੇ ਐਨ ਧੋ ਛੇਤੀ, ਇਹ ਸਾਲਾ ਗੁਰਮੁਖ ਨੇ ਦੇਖ ਲੈਣੀ। ਘਸਾ ਦੇ ਫਰਸ਼, ਘਸਾ ਦੇ, ਰੇਤਾ ਲੈ ਕੇ ਘਸਾ ਦੇ।
ਆਮਨੇ ਮੇਰੀ ਗੱਲ ਸੁਣ। ਉਹ ਪੂਰੀ ਕਿਆ ਕਰਕੇ ਆ?
ਕੱਖ ਵੱਢ ਕੇ।
ਤੂੜੀ ਕੱਲੇ ਕੱਖ
ਕੱਖ ਤੂੜੀ ਕੱਖ।
ਸੇਕ ਲੈ ਯਾਰ, ਕਿਆ ਸੇਕੂਗਾ ਉਰੇ।
ਉਦਘਾਟਨ ਕਰਦਾ ਇਹਦਾ। ਇਹਨੂੰ ਕਰਾਉਣੇ ਸਰਦਾਰੀ ਕਰਾਉਣੇ ਆ।
ਉਹ ਦੇਖੀ ਦੇਖੀ, ਉਹ ਇਹ ਨਾ ਯੂਰੀਆ ਪਾਏ ਤੇ ਲੱਛਣ ਗਿਆ।
ਕਹਿੰਦੇ ਇਹਨੂੰ ਕਰਾਉਂਦੇ ਸਰਦਾਰੀ।
ਇੱਕ ਬੰਦਾ ਜਾਣ ਨੂੰ ਤਾਂ ਮੰਨਦਾ, ਉਹਨੂੰ ਧੱਕੇ ਤੇ ਲੈ ਕੇ ਗਏ ਆ।
ਲਿਆ ਰੱਸੀ।
ਪੂਰੀ ਬਾਈ, ਅੱਜ ਠੰਡ ਹੋਈ ਹੈ?
ਹਾਂ, ਅੱਜ ਹੈਗੀ ਬਈ ਠੰਡ।
ਅੱਜ ਬਾਈ ਠੰਡ ਹੈਗੀ ਹੈ।
ਅੱਜ ਤਾਂ ਸੂਰਜ ਦੇਵਤਾ ਵੀ ਨਹੀਂ ਦਿਖਿਆ।
ਅਸੀਂ ਬਾਈ ਚਮਕੌਰ ਸਾਹਿਬ ਜਾ ਕੇ ਆਏ ਐ, ਬੇਲੇ ਜਾਏ, ਸਾਰੇ ਪਾਸੇ ਬੰਦ ਹੈ।
ਹਾਂ, ਅੱਛਾ,
ਵੀ ਲੋਕਾਂ ਨੇ ਮੰਨ ਲਈ ਬਾਈ ਜਿਹੜੀ ਗੱਲ ਤੇ ਠੇਕੇ ਖੁੱਲੇ ਐ।
ਸਹੀ ਗੱਲ ਹੈ। ਠੇਕੇ ਤਾਂ ਚਲੋ ਖੁੱਲੇ ਹੋ ਰਹਿੰਦੇ, ਠੇਕੇ ਤਾਂ ਊਂ ਵੀ ਜੇ ਲੋਕਡਾਊਨ ਵੀ ਹੋਵੇ ਤਾਂ ਵੀ ਖੁੱਲੇ। ਹਾਂ
ਹਾਂ, ਇਹ ਪੂਰੀ ਪੱਕੇ ਹੀ ਫਿਕਸ ਹੈ।
ਹਾਂ, ਫੇ ਇਹਨਾਂ ਦੇ ਸਰਕਾਰ ਦੀ ਉਹ ਆਮਦਨ ਉੱਥੇ ਤੇ ਹੁੰਦੀ ਆ, ਨਸ਼ੇ ਆ ਠੇਕੇ ਤੇ ਹੋਣੀ ਆ ਇਹਨਾਂ ਦੀ ਜਿੰਨੀ ਹੋਣੀ ਹੈ।
ਇਹੀ ਤਾਂ ਗੱਲ ਹੈ।
ਇਹਨਾਂ ਨੇ ਥੋੜਾ ਕਿਸੇ ਦਾ ਧੀ ਪੁੱਤ ਦੇਖਣਾ ਕੋਈ ਐਕਸੀਡੈਂਟ ਹੋ ਗਿਆ ਜਾਂ ਕੁਝ ਵੀ ਹੋ ਗਿਆ ਮਰੂਗਾ, ਇਹਨਾਂ ਨੇ ਤਾਂ ਆਪਣਾ ਨਸ਼ਾ ਵੇਚਣਾ।
ਅਮਨੇ ਦੇ ਪੂਰੀ ਮਿਸਤਰੀ ਲੱਗ ਗਏ ਉਹਦੇ ਨਾਲ ਟਾਇਲ ਵਾਲੇ ਬਾਈ ਅੱਜ।
ਹਾਂ,
ਇਹਦਾ ਹੁਣ ਕੰਮ ਕਰ ਦੇਣਾ ਛੇਤੀ, ਉਹ ਕੰਡਾ ਵਿਆਹ ਕਰ ਦੇਣਾ ਇਹਦਾ ਛੇਤੀ ਹੁਣ।
ਪਹਿਲਾਂ ਇਹਨਾਂ ਨੇ ਵੇੜ ਦੇਣਾ। ਅੱਛਾ, ਵਿਆਹ ਕਰ ਦੇਣਾ।
ਹਾਂ, ਛੇਤੀ ਹੋ ਛੇਤੀ ਹੈ ਮੇਰਾ।
ਤੇਰੇ ਲੱਗੀਆਂ ਵੀ ਆ। ਆ ਦੇਖੋ ਕਿਆ ਕਹਿੰਦਾ, ਕਹਿੰਦਾ ਟਾਈਲਾਂ ਵਾਲੇ ਮਿਸਤਰੀ ਲੱਗ ਗਏ ਤਾਂ ਵਿਆਹ ਕਰ ਦੇਣਾ।
ਹਾਂ ਹਾਂ, ਛੇਤੀ ਉਹ ਕੰਮ ਨਿਬੇੜ ਦੇਣਾ ਇਹਦਾ।
ਨਹੀਂ ਚੱਲ, ਮੈਂ ਤਾਂ ਮੇਰੀ ਤਾਂ ਬਾਅਦ ਦੀ ਗੱਲ, ਤੇਰਾ ਤਾਂ ਸਾਰਾ ਕੁਝ ਨਿਬੜਿਆ, ਤੂੰ ਕਾਹਨੂੰ ਉਡੀਕਦਾ?
ਹਾਂ, ਉਹ ਤੈਨੂੰ ਦੱਸਦਾ,
ਤੂੰ ਦੱਸ ਕਾਹਨੂੰ ਉਡੀਕਦਾ?
ਉਹ ਮੈਂ ਜਵਾਨ ਆ ਹਲੇ।
ਸਾਲਾ ਜਵਾਨ ਆ, ਜਾੜਾਂ ਤੇਰੀਆਂ ਟੁੱਟ ਗਈਆਂ,
ਤੂੰ ਤਾਂ ਚੱਲ, ਤੇਰੇ ਗੱਡੀ ਵੀ ਹੈਗੀ, ਫੁੱਲੇ ਲੱਗਣੇ ਬਸ।
ਲੈ
ਹਾਂ ਹਾਂ,
ਸਭ ਕੁਝ ਤੇਰਾ ਟੁੱਟ ਗਿਆ, ਹੁਣ ਤੂੰ ਜਵਾਨ ਆ।
ਨਹੀਂ, ਤੇਰੇ ਦੰਦ ਪੂਰੇ ਆ?
ਮੇਰੇ ਤਾਂ ਪੂਰੇ ਆ,
ਕਿੰਨੇ ਆ?
ਉਹਦੇ ਪੂਰੇ
ਮੇਰੇ ਪਹਿਲੇ ਹੀ ਪੂਰੇ ਆ, ਜਿੰਨੇ ਹੈਗੇ ਆ ਉਨੇ ਉਹ ਆ।
33 ਦੰਦ ਆ ਇਹਦੇ।
ਉਹ ਬੱਤੀ ਇਹਦੇ 33
ਇੱਕ ਦੰਦ ਵੱਧ ਇਹਦੇ 33 ਆ।
ਇੱਕ ਫਾਲਤੂ
ਮੇਰੇ
ਤੇਰੇ ਕਿ ਪੂਰੇ?
ਜਿਹੜਾ ਗੱਡੀ ਨੂੰ ਸਟੱਪਣੀ ਨਹੀਂ ਹੁੰਦੀ, ਉਹ ਕਣਾ ਇੱਕ ਫਾਲਤੂ ਰੱਖਿਆ ਹੋਇਆ।
ਹਾਂ ਪੂਰੀ ਬਾਈ ਆ ਮੁੰਡੇ ਦੀ ਸੁਣ ਲੈ, ਆਪਣੇ ਦੇ ਭਤੀਜੇ ਦੀ। ਇੱਕ ਤਾਂ ਮੈਨੂੰ ਪਤੰਗ ਦੇ ਦਿਓ, ਅਸੀਂ ਕਿਹਾ ਵੀ ਸੱਟ ਲੱਗੂਗੀ, ਲੋੜ ਨਹੀਂ ਹੈਗੀ।
ਨਾ ਯਾਰ, ਦਓ ਯਾਰ ਇਹਨੂੰ ਪਤੰਗ ਲੈ ਕੇ।
ਹਾਂ, ਇਹ ਅੜਦਾ ਇਹ। ਤੂੰ ਐਂ ਕਰ, ਪੂਰੀ ਦੇ ਦੋ ਕਬੂਤਰ ਡਾਲ ਇੱਥੇ ਲਿਆ, ਉਹਨੂੰ ਥੱਲੇ ਬੰਨ ਲਈ ਉਹਦੇ ਘਰ ਆਪਣੀ।
ਉਹ ਕਬੂਤਰਾਂ ਨਾਲੋਂ ਮਹਿੰਗੇ ਆ, ਉਹਦੇ ਨਾਲ ਪਤੰਗਾਂ ਨਾਲ ਚਾਰ ਖਾਦੇ।
ਤੰਬੂ ਦੇ ਖਾ ਗਏ ਉਹ ਹੈ ਸਾਰੇ ਕਬੂਤਰ ਬਿੱਲੀ।
ਨਹੀਂ, ਪੂਰੀ ਗੱਲ ਤਾਂ ਸੁਣ, ਜੇ ਕਬੂਤਰ ਨੂੰ ਆਪਾਂ ਉਹ ਬੰਨ੍ਹਦੀ ਥੱਲੇ ਤੇ ਡੋਰ,
ਨਹੀਂ, ਕਬੂਤਰ
ਹਾਂ
ਇਹਨੇ ਉਡਾਈ ਜਾਣੇ, ਬਾਹਰ ਉਤਾਰ ਲਵੇ, ਚੱਲ ਜੂ।
ਹਾਂ।
ਚੱਲ ਕੋਈ ਨਹੀਂ, ਇਹਦੇ ਨਾਲ।
ਲਓ ਜੀ ਬਾਈ, ਸ਼ਾਮ ਦਾ ਟਾਈਮ ਹੈ ਤੇ ਖੇਤਾਂ ਵੱਲ ਗੇੜਾ ਮਾਰਨ ਆਏ ਤੇ ਦਿਨ ਚ ਗੇੜਾ ਵੱਜਿਆ ਹੀ ਨਹੀਂ ਬਾਈ, ਦਿਨ ਚ ਥੋੜਾ ਜਿਹਾ ਹੋਰ ਪਾਸੇ ਬਿਜੀ ਤੇ ਮੌਸਮ ਬਾਈ ਵਧੀਆ, ਅੱਜ ਠੰਡ ਹੋ ਗਈ ਥੋੜੀ ਜਿਹੀ, ਅੱਗੇ ਗਿਲ ਤੇ ਥੋੜਾ ਜਿਹਾ ਚੇਂਜ ਹੋ ਗਿਆ ਵੀ ਹੁਣ ਮੋਟੇ ਕੱਪੜੇ ਜਿਹਨੇ ਨਹੀਂ ਕੱਢੇ ਤਾਂ ਉਹਨੇ ਕੱਢ ਲਏ ਬਾਈ। ਕਣਕ ਮਾ ਬਾਈ ਰੇਹ ਪਾਇਆ ਤਾਂ 3 ਕੁ ਦਿਨ ਹੋ ਗਏ ਬਾਈ, ਯਾਰ ਪੈਰ ਵਿੱਚ ਗੜਦਾ ਜਿਹਾ ਪਾਇਆ ਤਾਂ ਆਪਾਂ ਨੇ, ਪਿਆ ਫਰਕ ਬਾਈ ਰੇਹ ਪਾਏ ਦਾ। ਬਾਕੀ ਸ਼ਾਮ ਦਾ ਟਾਈਮ ਹੈ ਬਾਈ, ਚਾਰੇ ਪਾਸੇ ਗੁਰੂ ਘਰ ਲੱਗੇ ਪਏ ਆ। ਤੇ ਅੱਜ ਆਪਣੇ ਆਸਟ੍ਰੇਲੀਆ ਵਾਲੇ ਵੀਰ ਦਾ ਵੀ ਬਾਈ ਜਨਮ ਦਿਨ ਹੈ, ਮਨਿੰਦਰ ਵੀਰ ਬਿੱਲੂ ਸਰਪੰਚ, ਬੜੇ ਪਿੰਡ ਤੋਂ ਵੀਰ ਦਾ ਜਨਮ ਦਿਨ ਆ ਬਾਈ, ਵੀਰ ਨੂੰ ਹੈਪੀ ਬਰਥਡੇ ਆ। ਤੇ ਅੱਜ ਬਾਈ ਛੋਟਾ ਘੋੜਾ ਹੱਥ ਲੱਗਿਆ ਪਿਆ ਏ, ਨਹੀਂ ਕਈ ਹੁਣ ਕਾਫੀ ਦਿਨ ਹੋ ਗਏ ਬੋਲਟੇ ਚੱਕ ਹੁੰਦਾ ਤਾਂ ਅੱਜ ਇਹ ਚੱਕਿਆ ਏ। ਇਹਦਾ ਥੋੜਾ ਜਿਹਾ ਕੰਮ ਕਰਾਉਣਾ ਤਾਂ ਇੱਕ ਦੂਆ ਮੋਟਰਸਾਈਕਲ ਪੈਸ਼ਨ ਉਹਦੀ ਸਰਵਿਸ ਕਰਾਉਣੀ ਤੀ। ਅੱਜ ਆਪਣਾ punjab ਬੰਦ ਹੋਣ ਕਰਕੇ ਦੁਕਾਨਾਂ ਬੰਦ ਹੈ, ਤਾਂ ਕਰਕੇ ਰਹਿ ਗਿਆ। ਇਹਦੇ ਨਾਲ ਬਾਈ ਟਾਇਰ ਪੈਂਚਰ ਹੋ ਗਿਆ ਤਾਂ ਜੇ ਲੁਧਿਆਣੇ ਗਏ ਤੇ ਤਾਂ ਬੰਦੇ ਨੇ ਟਾਇਰ ਕੱਢ ਕੇ ਦੂਜੀ ਸਾਈਡ ਨੂੰ ਚੇਂਜ ਕਰਤਾ ਤਾ। ਜਦ ਤੇ ਥੋੜੀ ਜਿਹੀ ਚੈਨ ਢਿੱਲੀ ਹੋ ਗਈ ਤੀ ਬਾਈ, ਹੁਣ ਜਦ ਇਹਨੂੰ ਚਲਾਉਂਦੇ ਆ ਟਕ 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 ਦੀ ਆਵਾਜ਼ ਕਰੀ ਜਾਂਦਾ, ਤਾਂ ਅੱਜ ਉਹ ਵੀ ਲੋਡ ਕਰਾਉਣੀ ਤੀ, ਉਹ ਵੀ ਫਿਰ ਵਿੱਚੇ ਰਹਿ ਗਈ ਤੀ। ਹੁਣ ਕੱਲ੍ਹ ਨੂੰ ਦੇਖਦੇ ਦੋ ਕੰਮ ਕਰਾਉਣੇ ਆ, ਪੈਸ਼ਨ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਆ ਤੇ ਇੱਕ ਇਹਦਾ ਕੰਮ ਕਰਾਉਣਾ। ਬਾਕੀ ਬਾਈ ਲੱਗ ਗਈ ਧੁੰਦ ਦੇਖਣ, ਦੇਖੋ ਆਸੇ ਪਾਸੇ ਨੂੰ।
ਉਨੀ ਨਹੀਂ ਹੈਗੀ ਜਿੱਦਾਂ ਵੀ ਹੁਣ 6 ਦਾ 5 5:30 ਦਾ ਟਾਈਮ ਹੋ ਗਿਆ, ਨਹੀਂ ਹਰ ਟਾਈਮ ਫੁੱਲ ਹੁੰਦੀ ਆ ਬਾਈ, ਦੂਰ ਦੂਰ ਤੱਕ ਕੁਝ ਵੀ ਨਹੀਂ ਦਿਖਦਾ, ਹੱਥ ਵੀ ਸੁੰਨ ਹੁੰਦੇ ਮੋਟਰਸਾਈਕਲ ਪਰ। ਹੈਗੀ ਆ ਨਾਰਮਲ ਹੈ, ਫੁੱਲ ਨਹੀਂ ਹੈਗੀ। ਬਾਕੀ ਬਾਈ ਰਾਇਆ ਦੇਖੋ ਮੋਟਰ 'ਤੇ ਬਾਈ, ਨੇੜੇ ਜਾ ਕੇ ਤਾਂ ਹਨੇਰਾ ਲੱਗਦਾ ਏ ਆ, ਫੋਨ 'ਚ ਦੂਰ ਤੇ ਮਾੜਾ ਜਿਹਾ ਚਾਨਣਾ ਲੱਗਦਾ ਉੱਦਾਂ। ਚੱਲਦੇ ਬਾਕੀ ਹੁਣ ਘਰ ਨੂੰ ਬਾਈ, ਹੋਰ ਪਾਸੇ ਨੂੰ। ਲਓ ਜੀ ਬਾਈ, ਪਿੰਡ ਮਾਲਾਂ 'ਚ ਕਹਿੰਦੇ ਸਾਨ ਆ ਗਿਆ, ਮਹਿਰਪੁਰੀ ਫੜਨ ਆਏ ਆ। ਮਿਲਿਆ ਵੀਰੇ?
ਮਿਲਿਆ ਤਾਂ ਹੈ ਨਹੀਂ, ਇਹਨੇ ਗੰਨੇ 'ਚ ਵੜਿਆ ਹੋਇਆ ਨਾ, ਗੰਨੇ 'ਚ ਵੜ ਗਿਆ।
ਹੈ ਜੱਗੇ ਨੇ ਦੱਸਿਆ ਏ, ਕਹਿੰਦਾ ਵੀ ਸਾਡੇ ਖੇਤ ਮੰਨ ਲੰਘ ਕੇ ਵੀ ਕਾਲੇ ਦੇ ਗੰਨੇ 'ਚ ਵੜ ਗਿਆ ਹੈਗਾ।
ਹੂੰ।
ਬਾਕੀ ਆਵਾਜ਼ ਸੁਣੀ ਹੈ
ਲੈ ਕੇ ਆਏ ਕਹਿੰਦੇ, ਆਵਾਜ਼ ਸੁਣੀ ਬੋਰਡ ਜੀ ਵੱਜਦੀ।
ਵੀ ਉਹ ਝੱਲੀਆਂ ਪਿੰਡ 'ਚ ਦਾ ਬਾਈ, ਕਹਿੰਦੇ ਵੀ ਉਹ ਬੰਦੇ ਨੂੰ ਪੈ ਜਾਂਦਾ, ਮਾਰਦਾ ਏ।
ਮਾਰਦਾ ਮਾਰਦਾ ਤਾਂ ਹੀ ਦੇਖਣ ਆਏ ਅਸੀਂ।
ਤੇ ਭੂਰੀ ਦਾ ਤਾਇਆ ਗਿਆ ਖੇਤਾਂ ਕੰਨੀ ਨੂੰ, ਅਸੀਂ ਕਿਹਾ ਵੀ ਇੱਕ ਵਾਰ ਦੇਖ ਆਈਏ ਵੀ ਹੈ ਤਾਂ ਨਹੀਂ।
ਹਾਂ, ਕਿਤੇ ਹੁਣ ਆਇਆ ਵੀ।
ਜੱਗਾ ਫਿਰਦਾ ਇੱਧਰ ਹਰਜੀਤ ਬਾਈ ਕੋਲੋਂ ਡਾਕਟਰ, ਅਸੀਂ ਕਿਹਾ ਆਪਣਾ ਬਚਾਓ ਤੂੰ ਰੱਖੀ।
ਹਾਂ, ਉਹ ਆ ਗਿਆ, ਉਹ ਆਉਂਦਾ ਮੈਂ ਕਹਿੰਦਾ।
ਹੈਂ ਪੂਰੀ ਉਹਨੇ ਵੀ ਫਿਰ ਇਕੱਲੇ ਨੇ ਜਾਣਾ ਨਾ, ਪਤਾ ਹੈ ਨਹੀਂ ਸਾਂਝ ਜਾਂਦਾ।
ਹਾਂ,
ਇਹ ਕਹਿੰਦੇ ਜਿਹਦੇ ਕੇ ਬੈਰ ਪੈ ਜਾਵੇ, ਜਿੱਥੇ ਮਰਜ਼ੀ ਛੱਡਿਆ ਉੱਡ ਕੇ ਉੱਥੇ ਹੀ ਜਾਊਂਗਾ ਪਿੰਡ 'ਚ।
ਹਟਦਾ ਨਹੀਂ ਹੈਗਾ। ਜਿੱਥੇ ਆ ਡਾਂਗ ਵੱਜ ਗਈ ਤੇ ਉੱਥੇ ਹੀ ਜਾਣਾ ਇਹਨੇ ਮੁੜ ਕੇ, ਜਿੱਦ ਬਹੁਤ ਕਰਦਾ ਨਾ ਇਹ।
ਨਹੀਂ ਪੂਰੀ ਫਿਰ ਬੰਦਾ ਫੱਟੜ ਕਰਦਾ।
ਹਾਂ ਹਾਂ, ਇਹਨੇ ਕਿੱਥੇ ਬੰਦਾ ਛੱਡਣਾ, ਇਹਦਾ ਪੀਸ ਦੇਣਾ ਬੰਦਾ।
ਹਾਂ ਵੀ ਇਹੋ ਜਿਹੀ ਕਸੂਤੀ ਚੀਜ਼।
ਆਦੇ ਕੁੱਤੇ ਭੌਂਕਦੇ ਆਦੇ
ਹਾਂ ਅੱਗੇ ਬਾਈ ਘੱਟ ਇੱਕ ਵਾਰ ਨਾ ਸਾਡੇ 12 13 ਆ ਗਏ ਤੇ ਵਿੱਚੇ ਗਏ ਆ ਬੜੇ ਬੜੇ।
ਵਿੱਚੇ ਸਾਹਨ ਤੇ।
ਐਤਕੀ ਐ ਪਿਆ, ਐ ਨਹੀਂ ਪਤਾ ਵੀ ਪਿੰਡ ਭੈਣੀ ਆ, ਕੁੱਤੇ ਭੌਂਕਦੇ ਆ, ਨਿੱਗਰ ਸਾਨ ਕਹਿੰਦੇ ਆ।
ਭੈਣੀ ਆ ਭੈਣੀ, ਕੁੱਤੇ
ਪੂਰੀ ਦੇਖਿਆ ਤਾਂ ਨਹੀਂ ਅੱਖੀ
ਨੇ ਦੇਖਿਆ ਨਹੀਂ, ਕਹਿੰਦੇ ਬੰਦੇ ਨੂੰ ਮਾਰਦਾ।
ਬੰਦੇ ਨੂੰ ਮਾਰਦਾ ਏ। ਜੱਗੇ ਨੇ ਦੇਖ ਲਿਆ।
ਪੈ ਹੀ ਜਾਣਾ ਕਹਿੰਦੇ, ਖੜੇ ਨਹੀਂ ਛੱਡਦਾ, ਮਗਰ ਪੈ ਜਾਂਦਾ ਕਹਿੰਦੇ।
ਹਾਂ ਝੱਲੀਆਂ ਪਿਆ ਗਈਆਂ ਨੇ ਮਗਰ, ਤਾਂ ਫਿਰ ਝੱਲੀ ਵਾਲੇ ਇੱਧਰ ਨੂੰ ਕਰ ਗਏ।
ਹੂੰ।
ਪਰ ਇੱਕ ਗੱਲ ਹੈ, ਕਿਆ ਪਤਾ ਆਪਣੇ ਉਹ ਸ਼ਾਮ ਟਾਈਮ ਛੱਡ ਕੇ ਕਿ ਠੰਡ ਕਰਕੇ ਖੜੇ ਨੇ, ਉਹਨੇ ਆਸੇ ਪਾਸੇ ਲੰਘ ਜਾਣਾ।
ਚੱਲੀ ਵਾਲੇ ਹੈਂ, ਲੰਘ ਜਾਣਾ।
ਜੇ ਦਿਨ ਚ ਹੁੰਦਾ ਫਿਰ ਗੱਲ ਹੋਰ ਸੀ।
ਫਿਰ ਤਾਂ ਪੈ ਗਏ ਤੇ ਆਪਾਂ ਵੀ ਸੂਏ ਲੈ ਕੇ ਮਗਰ। ਦਿਨ ਚ ਹੁੰਦਾ ਫਿਰ ਤਾਂ ਪੈ ਗਈ ਦੀ ਦੀਪੜੀ।
ਹੁਣ ਬਾਈ ਕੱਲ੍ਹ ਨੂੰ ਪਤਾ ਲੱਗੂਗਾ ਕੰਡੀਸ਼ਨ ਵੀ ਕਿੱਧਰ ਆ ਦਿਨ ਚ।
ਹਾਂ।
ਰਾਤ ਨੂੰ ਤਾਂ ਚਾਹੇ ਕੋਲੇ ਖੜਾ ਹੋਵੇ ਦੇਖਣਾ ਹੀ ਨਹੀਂ ਹੈਗਾ।
ਦੇਖਣਾ ਹਨੇਰੇ ਚ ਦੇਖਣਾ ਨਹੀਂ ਹੈਗਾ।
ਨਹੀਂ, ਕਿਉਂਕਿ ਸਾਡੇ ਲਾਗ ਬਾਈ ਡੈਰੀ ਦੇ ਪਿੱਛੇ ਤੇ ਹੀ ਗੰਨਾ ਸ਼ੁਰੂ ਹੋ ਜਾਂਦਾ ਹੈ।
ਹਾਂ, 8-10 ਕਿੱਲੇ ਇਕੱਠੇ ਨੇ।
8-10 ਕਿੱਲੇ ਇੱਥੇ ਹੈ, 8-10 ਕਿੱਲੇ ਇੱਥੇ ਪੈ ਜਾਂਦੇ ਆ, ਗੰਨਾ ਬਹੁਤ ਹੈ। ਨਹੀਂ ਗੰਨੇ 'ਚ ਲੁਕਦਾ ਪੂਰੀ ਫਿਰ
ਗੰਨਾ ਬਹੁਤ ਆ ਗੰਨੇ, ਗੰਨੇ ਚ ਲੁਕਿਆ ਵਾ। ਅੱਗੇ ਵੀ ਤਾਂ ਆਪਣੇ ਗੰਨੇ ਚ ਤੇ ਕੱਢੇ ਤੇ 2 ਕਿੱਲੇ ਆ।
ਇਹ ਗੰਨੇ 'ਚ ਪੈਂਦਾ ਰਾਤ ਨੂੰ?
ਨਾ ਨਾ, ਇਹ ਤਾਂ ਡਰ ਕੇ ਵਿੱਚ ਵੜ ਜਾਂਦਾ, ਬਾਅਦ ਚ ਨਿਕਲੇ ਹੁੰਦਾ।
ਹਾਂ ਨਹੀਂ ਕੁੱਪ ਕੱਪ 'ਚ ਪੈਂਦਾ ਰਾਤ ਨੂੰ ਫਿਰ,
ਇਹਨੇ ਕਿੱਥੇ ਪੈਣਾ ਯਾਰ, ਇਹਨੇ ਇੱਧਰ ਨੂੰ ਲੰਘ ਜਾਣਾ, ਕਦੇ ਉੱਧਰ ਲੰਘ ਜਾਣਾ, ਖੋਰੂ ਮਾਰ ਦੇਣਾ, ਇਹਨੇ ਕਿੱਥੇ ਟਿਕਣਾ।
ਤੇ ਕਣਕਾਂ 'ਚ ਉਹ ਜਵੀ ਜੁਵੀ ਖਾਣੀ ਨੇ ਰਾਤ ਨੂੰ,
ਹਾਂ ਹਾਂ, ਇਹਨੇ ਕਿਤੇ ਗੁੱਪ ਕੱਪ ਕਿਤੇ ਤਾਂ ਖੁੱਲਾ ਹੋਇਆ ਹੁੰਦਾ, ਉਹਦੇ ਵਿੱਚ ਵੜ ਕੇ ਪੈ ਜਾਣਾ।
ਦਿਨ 'ਚ ਲੁਕਦਾ ਫਿਰ ਇਹ।
ਹਾਂ, ਦਿਨ ਚ ਲੁਕਦਾ ਇਹ।
ਆਹ ਟਾਈਮ ਖੁਰਾਕ ਪੂਰੀ ਕਰਦਾ।
ਇਸ ਟਾਈਮ ਦਾ ਇਹਨੇ ਘੁੰਮਣਾ, ਇਸ ਟਾਈਮ ਕਿੱਥੇ ਟਿਕਣਾ ਇਹਨੇ।
ਚੱਲੀਏ ਅਸੀਂ, ਚੱਲੇ ਹੁਣ ਇੱਧਰ ਨੂੰ।
ਹਾਂ ਹਾਂ, ਚੱਲ
ਜੇ ਸਾਨੂੰ ਟੱਕਰ ਗਿਆ ਅਸੀਂ ਮੋਟਰਸਾਈਕਲ ਪਰ ਲੱਦ ਲੈ ਜਾਣਾ। ਆ ਜਾਊਗਾ?
ਆ ਜਾਣਾ ਉਹਨੇ,
ਮੈਨੂੰ ਨਹੀਂ ਲੱਗਦਾ ਆ ਜਾਊਗਾ।
ਆ ਜਾਣਾ, ਆਪਣੇ ਫੁੱਟ ਲੋੜ ਦੀ ਰੱਖ ਲੈਣਾ।
ਪਿੱਛੇ ਨੂੰ, ਪਿੱਛੇ ਨੂੰ। ਪੂਰੀ ਗੇਅਰ ਮੋਟਰਸਾਈਕਲ ਵੀ ਆਟੋਮੈਟਿਕ ਹੋਣੇ ਚਾਹੀਦੇ, ਰੇਸ ਸਕੂਟਰੀ ਵਾਲਾ ਕੰਮ ਕਹੇ ਗਏ ਆ। ਲੈ ਭਾਈ, ਜੇ ਮਿਲ ਗਿਆ ਤਾਂ ਠੀਕ ਹੈ। ਵੈਸੇ ਪਿੰਡ 'ਚ ਤਾਂ ਕੁਝ ਨਹੀਂ ਕਹਿੰਦਾ ਪੂਰੀ, ਜਿੱਕਣਾ ਬਾਹਰ ਘਰ ਹੈ, ਬਾਹਰ ਵਾਲਿਆਂ ਨੂੰ ਤੰਗ ਕਰਦਾ ਹੋਣਾ, ਜਿੱਕਣਾ ਡੰਗਰ ਖੁੱਲੇ 'ਚ ਹੈ।
ਬਾਹਰ ਉਹ ਸੁੱਖੇ ਰਹਿੰਦੇ ਆ ਗਾਇਆਂ ਕਰਕੇ।
ਹਾਂ, ਗਾਇਆਂ ਕਰਕੇ ਬਾਈ, ਜਿੱਕਣਾ ਖੁੱਲੇ 'ਚ ਹੈ ਨਾ, ਫੇਰ ਤੰਗ ਕਰਦਾ। ਜਿੱਕਣਾ ਕੁੰਡਾ ਕਾਂਡਾ ਲੱਗਦਾ, ਫੇਰ ਨਹੀਂ ਕਹਿੰਦਾ ਕੁਛ।
ਹੁਣ ਆਹ ਦੇਖ ਲੈ ਗੰਨੇ ਆ, ਹੁਣ ਜੇ ਇਕੱਲੇ ਬੰਦੇ ਨੇ ਜਾਣਾ ਹੁੰਦਾ, ਕਿਆ ਪਤਾ ਗੰਨੇ 'ਚ ਕਿੱਥੇ ਖੜਾ।
ਹਾਂ ਹਾਂ, ਜਿੱਕਣਾ ਬਾਈ ਆ ਦੇਖੋ ਦੋਨਾਂ ਸਾਈਡ ਗੰਨੇ ਆ, ਜਿੱਕਣਾ ਕੋਈ ਸਾਈਕਲ ਪਰ ਗਿਆ ਜਾਂ ਕੋਈ ਪੈਦਲ ਗਿਆ, ਉਹਨੇ ਪੈ ਜਾਣਾ, ਕਿਉਂਕਿ ਸਪੀਡ ਹੁੰਦੀ ਜ਼ਿਆਦਾ।
ਹਾਂ ਹਾਂ, ਉਹਨੇ ਪਾਈ ਜਾਣਾ ਜਦੇ। ਹਾਂ,
ਆਏ ਨਹੀਂ ਪਤਾ ਕਿਹੜੀ ਜਗ੍ਹਾ ਏ। ਬਾਬੇ ਟੱਕਰ ਦਾ ਕਹਿੰਦੇ ਇੱਕੇ ਲੱਗੀ ਮਾੜੀ ਐ, ਜੇ ਟਿਕਾਣੇ ਲੱਗ ਗਈ, ਬੰਦਾ ਗਿਰ ਗਿਆ ਬਾ ਉਹਨੇ ਫੇਰ ਗਿਰੇ ਪਿੰਨ ਦੱਬੀ ਜਾਣਾ।
ਸਿੰਘ ਸਿੰਘ ਬਹੁਤ ਹਾਂ, ਸਿੰਘ ਬਹੁਤ ਮਾਰ ਦੇਣਾ।
ਵੈਸੇ ਪੂਰੀ 2 ਸਾਲ ਹੋ ਗਏ ਆਪਾਂ ਦੇਖੇ ਤਾਂ ਨਹੀਂ ਹੈਗੇ, 2 ਸਾਲ ਪਹਿਲਾਂ ਫੜੇ ਤੇ।
ਠੀਕ ਹੈ ਨੀ? ਹਾਂ, ਦੋ ਨਹੀਂ, 3-4 ਸਾਲ ਹੋ ਗਏ।
ਹਾਂ, ਕਈ ਸਾਲ ਹੋ ਗਏ ਜਾਂ ਇਕੱਠੇ ਹੀ ਫੜੇ ਤੇ, ਹੁਣ ਨਹੀਂ ਬਾਈ।
ਹੁਣ ਦੇਖਿਆ ਨੀ।
ਹੁਣ ਤਾਂ ਲੰਬੀ ਬੈਟਰੀ ਚਾਹੀਦੀ ਕੋਈ, ਉਹੀ ਦੱਸੂਗੀ, ਉਹ ਹੈ ਨਹੀਂ। ਹੁਣ ਕਰਦੇ ਹੀਲਾ। ਇੱਕ ਵਾਰ ਬਾਈ ਆਨਲਾਈਨ ਬੈਟਰੀ ਮੰਗਾਈ ਸੀ ਲੰਬੀ, ਦੂਰ ਤੱਕ ਜਾਣਾ ਮਾਰਨੇ ਵਾਲੀ, ਉਹ ਆਈ ਨਹੀਂ, ਡੁਪਲੀਕੇਟ ਆ ਗਈ ਸੀ, ਫਿਰ ਰਿਟਰਨ ਹੋ ਗਈ ਸੀ। ਹੁਣ ਦੇਖਦੇ
ਜਦੋਂ ਸਾਧ ਫੜੇ ਤੇ ਉਹ ਆਪਣਾ ਪਿੰਡ ਸਾਰੇ ਹੀ ਇਕੱਠਾ ਹੋਇਆ ਤਾ।
ਹਾਂ ਇਹ ਪੂਰੀ ਜਿੱਕਣਾ ਹੁਣ ਆਪਾਂ ਰਾਤ ਨੂੰ ਬੈਟਰੀ ਕਰਦਾ ਮਾਰ ਦੇਖਦਾ ਵੀ ਲੱਗ ਕੇ ਫਿਰ ਦੂਰ ਤੱਕ ਦਿਖੂਗਾ ਰਾਤ ਬਰਾਤ।
ਹਾਂ, ਚਾਹੀਦੀ ਤਾਂ ਹੈਗੀ।
ਉਹ ਮੋਟਰਸਾਈਕਲ ਕੇ ਦਿਖਦਾ ਚਾਹੀਦੀ ਇੱਕ ਬੈਟਰੀ ਇੱਕ ਅੱਧੇ ਬੰਦੇ ਕੋਲ, ਦੂਰ ਤੱਕ ਮਾਰ ਕਰਦੀ ਜਿਹੜੀ ਕਿਲੋਮੀਟਰ ਤੱਕ। ਬਾ ਫਿਰ ਇੱਕ ਬੈਟਰੀ ਲੈ ਕੇ ਘਮਾਰੇ ਚਾਰੇ ਪਾਸੇ ਨੂੰ, ਉੱਚਾ ਜਾਓਗੇ। ਦੇਖੀ ਕਿਤੇ ਜੱਗੇ ਨਾਲ ਤਾਂ ਨਹੀਂ ਬਦਲ ਲਿਆ। ਤਾਇਆ ਤਾਂ ਪਹੁੰਚ ਗਿਆ ਟਿਕਾਣੇ। ਚੱਲ ਦੇਖ ਇੱਕ ਵਾਰ ਉੱਥੇ ਤੱਕ, ਕੁਛ ਨਹੀਂ ਪਤਾ ਹੁੰਦਾ ਕਿਤੇ ਉੱਥੇ ਖੜਾ ਹੋਵੇ ਜੀਤ ਨਾ ਦੇ।